ਬਲਾਕ ਰੁੜਕਾ ਕਲਾਂ ਦੇ ਪਿੰਡ ਕਾਹਨਾ ਢੇਸੀਆਂ ਦੇ ਸਰਪੰਚ ਜਗੀਰੋ ਮਹੇ ਦੀ ਇਸੇ ਸਾਲ 20 ਫਰਵਰੀ ਨੂੰ ਮੌਤ ਹੋ ਗਈ ਸੀ, ਜਿਸ ਕਾਰਨ ਸਰਪੰਚੀ ਦੀ ਸੀਟ ਖਾਲੀ ਹੋ ਗਈ ਸੀ। ਪਿੰਡ ਕਾਹਨਾ ਢੇਸੀਆਂ ਦੀ ਸਰਪੰਚੀ ਰਿਜਰਵ ਹੈ, ਪਰ BDO ਦਫ਼ਤਰ ਰੁੜਕਾ ਕਲਾਂ ਵੱਲੋਂ ਦਿਨੇਸ਼ ਚੰਦਰ ਪੰਚ ਨੂੰ ਅਧਿਕਾਰਤ ਪੰਚ ਬਣਾ ਦਿੱਤਾ ਗਿਆ ਹੈ। ਇਸ ਸਬੰਧੀ ਅੱਜ ਪਿੰਡ ਕਾਹਨਾ ਢੇਸੀਆਂ ਦੇ ਪੰਚਾਇਤ ਮੈਂਬਰ ਤੇ ਮੋਹਤਬਰਾਂ ਨੇ BDPO ਦਫ਼ਤਰ ਰੁੜਕਾ ਕਲਾਂ 'ਚ ਪਹੁੰਚ ਕੇ ਇਸ ਸਬੰਧੀ ਲਿਖਤੀ ਸ਼ਿਕਾਇਤ ਕੀਤੀ। ਪੰਚ ਬਲਜੀਤ ਕੌਰ ਨੇ ਦੱਸਿਆ ਕਿ ਸਾਨੂੰ ਇੱਕ WhatsApp group 'ਚ 16 ਅਪ੍ਰੈਲ ਰਾਤ ਨੂੰ 8 ਵਜੇ ਮੈਸੇਜ ਆਇਆ ਕਿ 17 ਅਪ੍ਰੈਲ ਨੂੰ ਅਧਿਕਾਰਤ ਪੰਚ ਦੀ ਚੋਣ ਹੈ। 17 ਅਪ੍ਰੈਲ ਨੂੰ ਅਸੀਂ BDO ਦਫ਼ਤਰ ਮੀਟਿੰਗ 'ਚ ਗਏ। ਮੈਂ ਮੀਟਿੰਗ 'ਚ ਇਸ ਗੱਲ ਦਾ ਵਿਰੋਧ ਕੀਤਾ ਕਿ ਸਰਪੰਚੀ SC category ਦੀ ਹੈ ਤੇ ਤੁਸੀਂ ਜਰਨਲ ਨੂੰ ਬਣਾ ਰਹੇ ਹੋ, ਜਦਕਿ ਦੋ SC ਪੰਚ ਹਨ। ਇਹ ਪੰਚਾਇਤੀ ਐਕਟ ਅਨੁਸਾਰ ਗਲਤ ਹੈ। ਮੈਨੂੰ BDO ਨੇ ਕਿਹਾ ਕਿ ਸਾਡੇ ਕੋਲ ਅਧਿਕਾਰਤ ਪੰਚ ਬਣਾਉਣ ਲਈ ਬਹੁਮਤ ਪੂਰਾ ਹੈ। ਉਹਨਾਂ ਕਿਹਾ ਕਿ ਅਧਿਕਾਰਤ ਪੰਚ ਦੀ ਚੋਣ ਨਿਯਮਾਂ ਅਨੁਸਾਰ ਦੁਬਾਰਾ ਕਰਾਈ ਜਾਵੇ। ਪਿੰਡ ਕਾਹਨਾ ਢੇਸੀਆਂ ਦੇ ਸਾਬਕਾ ਸਰਪੰਚ ਸੁਸ਼ੀਲ ਬਿਰਦੀ ਤੇ ਮੁਲਕ ਰਾਜ ਨੇ ਕਿਹਾ ਕਿ BDO ਤੇ ਕਾਹਨਾ ਢੇਸੀਆਂ ਦੇ ਸੈਕਟਰੀ ਤਰਲੋਕ ਸਿੰਘ ਵੱਲੋਂ ਜਨਰਲ ਪੰਚ ਨੂੰ ਅਧਿਕਾਰ ਦੇ ਕੇ ਜੋ ਇਹ ਚੋਣ ਕਰਵਾਈ ਗਈ ਹੈ, ਸਿੱਧਾ ਰਿਜ਼ਰਵ ਕੈਟਾਗਰੀ ਤੇ ਡਾਕਾ ਮਾਰਿਆ ਗਿਆ ਹੈ। ਇੱਕ ਪਾਸੇ ਡਾਕਟਰ ਅੰਬੇਡਕਰ ਤੇ ਭਗਤ ਸਿੰਘ ਦੀ ਤਸਵੀਰ ਆਮ ਆਦਮੀ ਪਾਰਟੀ ਵੱਲੋਂ ਲਾਈ ਗਈ ਹੈ ਤੇ ਦੂਜੇ ਪਾਸੇ ਡਾਕਟਰ ਅੰਬੇਡਕਰ ਵੱਲੋਂ ਸੰਵਿਧਾਨ ਰਾਹੀਂ ਦਿੱਤੀ ਰਿਜ਼ਰਵੇਸ਼ਨ ਦੇ ਖਿਲਾਫ ਚੱਲ ਕੇ ਨਿਯਮਾਂ ਨੂੰ ਛਿੱਕੇ ਟੰਗ ਕੇ ਚੋਣ ਕਰਵਾਈ ਜਾ ਰਹੀ ਹੈ। ਇਸ ਚੋਣ ਪਿੱਛੇ ਸਾਨੂੰ ਸ਼ੱਕ ਹੈ ਕਿ ਭ੍ਰਿਸ਼ਟਾਚਾਰ ਕਰਕੇ ਹੀ ਇਹ ਚੋਣ ਕਰਵਾਈ ਗਈ ਹੈ। BDPO ਆਪਣੀ ਸੀਟ ਤੇ ਮੌਜੂਦ ਨਹੀਂ ਸਨ ਤੇ ਕਈ ਵਾਰ BDO ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਜਦੋਂ ਸੈਕਟਰੀ ਤਰਲੋਚਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਜ਼ਿਕਰਯੋਗ ਹੈ ਕਿ ਪਿੰਡ ਕਾਹਨਾ ਢੇਸੀਆਂ 'ਚ ਪੰਜ SC ਪੰਚ ਹਨ। ਇਸ ਮੌਕੇ ਸੁਸ਼ੀਲ ਬਿਰਦੀ ਸਾਬਕਾ ਸਰਪੰਚ, ਬਲਜੀਤ ਕੌਰ ਪੰਚ, ਗੁਰਜੀਤ ਕੌਰ ਪੰਚ, ਸੁਭਾਸ਼ ਚੰਦਰ ਪਤੀ ਜਗੀਰੋ ਮਹੇ ਸਰਪੰਚ, ਮੁਲਕ ਰਾਜ, ਬਲਜਿੰਦਰ ਕੁਮਾਰ, ਬਲਵਿੰਦਰ ਕੁਮਾਰ, ਸਿੰਦਰਪਾਲ, ਜਸਵੰਤ ਸਿੰਘ, ਕੁਲਦੀਪ ਕੁਮਾਰ, ਲਾਲ ਚੰਦ, ਚੂਹੜ ਰਾਮ, ਜੀਵਨ ਦਾਸ, ਸੁਰਿੰਦਰ ਕੁਮਾਰ, ਦਵਿੰਦਰ ਕੁਮਾਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਪੰਚ ਬਲਜੀਤ ਕੌਰ। ਸਾਡੇ ਪਿੰਡ ਸਰਪੰਚ ਜਗੀਰ ਕੌਰ ਮਹੇ, ਉਹਨਾਂ ਦੀ 2 ਮਹੀਨੇ ਪਹਿਲਾਂ ਡੈਥ ਹੋ ਗਈ ਸੀ ਤੇ ਉਹਨਾਂ ਦੀ ਅਧਿਕਾਰਿਤ ਪੰਚ ਦੀ ਚੋਣ ਦੇ ਤਹਿਤ ਸਾਨੂੰ 16 ਤਰੀਕ ਰਾਤ 8 ਵਜੇ ਗਰੁੱਪ ਦੇ ਵਿੱਚ ਮੈਸੇਜ ਆਇਆ ਵੀ 17 ਤਰੀਕ ਨੂੰ ਮੀਟਿੰਗ ਆ।
ਕਿਹਨੇ ਮੈਸੇਜ ਕੀਤਾ?
ਮੈਸੇਜ ਕੀਤਾ ਜਿੱਦਾਂ ਗਰੁੱਪ ਦੇ ਵਿੱਚ ਹੀ ਆਇਆ ਜਿੱਦਾਂ।
ਕਿਹਦੇ ਵੱਲੋਂ?
ਦਿਨੇਸ਼ ਚੰਦਰ ਵੱਲੋਂ ਪੰਚ ਨੇ ਪਾਇਆ।
ਅੱਛਾ।
ਤੇ ਉਹਨਾਂ ਨੇ ਪਾਇਆ ਤੇ 17 ਤਰੀਕ ਨੂੰ ਕਹਿੰਦੇ 9:30 ਵਜੇ BDO ਦਫ਼ਤਰ ਪਹੁੰਚਣਾ ਆ। ਤੇ ਅਸੀਂ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਤੇ ਉਹਨਾਂ ਨੇ ਜਿੱਦਾਂ ਜਾਣੀ ਕਿ ਜਨਰਲ ਪੰਚ ਆਪਣੇ ਵੱਲੋਂ, BDO ਸਾਹਿਬ ਤੇ ਸੈਕਟਰੀ ਨੇ ਜਨਰਲ ਪੰਚ ਦੀ ਚੋਣ ਕਰ ਲਈ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਐਸਸੀ ਸੀਟ ਆ, ਲੇਡੀਜ਼ ਆ, ਵੀ ਤੁਸੀਂ ਇਹ ਕਿੱਦਾਂ ਕਰੀ ਜਾਂਦੇ ਸਰ? ਉਹਨੇ ਮੇਰੀ ਗੱਲ ਨਹੀਂ ਸੁਣੀ। ਤੇ ਉਹਨੇ ਸਾਡੀ ਗੱਲ ਤੋਂ ਇਗਨੋਰ ਮਾਰਿਆ, ਇਸ ਲਈ ਅਸੀਂ ਚਾਹੁੰਦੇ ਸਾਨੂੰ ਨਿਆਂ ਦਿੱਤਾ ਜਾਵੇ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੋ ਸਾਡੀ ਰਿਜ਼ਰਵੇਸ਼ਨ ਆ, ਉਹ ਸਾਨੂੰ ਉਹਦੇ ਤੇ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਜਿੱਦਾਂ ਸਰਪੰਚ ਰਿਜ਼ਰਵ ਕੈਟਾਗਰੀ ਚੋਂ ਸੀਗਾ?
ਹਾਂਜੀ, ਕੈਟਾਗਰੀ ਜਿਹੜੀ ਹੈਗੀ ਉਹੀ ਲਾਈ ਜਾਵੇ, ਉਹਨੂੰ ਚੇਂਜ ਨਹੀਂ ਕੀਤਾ ਜਾਣਾ ਚਾਹੀਦਾ। ਜੋ ਸਾਡਾ ਅਧਿਕਾਰ ਆ ਉਹ ਸਾਨੂੰ ਦਿੱਤਾ ਜਾਵੇ।
ਜਿਹੜਾ ਹੁਣ ਸਰਪੰਚ ਦੀਆਂ ਜਿਹੜੇ ਪਾਵਰਾਂ ਦਿੱਤੀਆਂ ਗਈਆਂ ਪੰਚ ਨੂੰ, ਹਾਂਜੀ, ਉਹ ਕਿਹੜੀ ਕੈਟਾਗਰੀ ਤੋਂ?
ਉਹ ਜਨਰਲ ਆ।
ਅੱਛਾ ਜੀ।
ਹਾਂਜੀ, ਬਾਹਮਣ ਆ ਜਿੱਦਾਂ ਜਾਣੀ ਕਿ, ਹਾਂਜੀ।
ਠੀਕ।
ਹਾਂਜੀ।
ਪਿੰਡ ਕਾਹਨਾ ਢੇਸੀਆਂ ਦੇ ਵਿੱਚ ਸਰਪੰਚ ਜਗੀਰੋ ਮਹੇ ਦੀ ਮੌਤ ਹੋਣ ਤੋਂ ਬਾਅਦ ਦੇ ਵਿੱਚ ਤੇ ਸਾਡੇ ਦੇ ਪਿੰਡ ਦੀ ਪੰਚਾਇਤ ਦੀ ਅਧਿਕਾਰਤ ਪੰਚ ਦੀ ਚੋਣ ਦੀ ਚਿੱਠੀ ਬੀਡੀਓ ਦਫ਼ਤਰ ਵੱਲੋਂ, ਜਿਹੜੀ ਕਿ 9/4/2025 ਨੂੰ ਮਤਲਬ ਇਸ਼ੂ ਹੋਈ ਹੈ, ਜਦ ਕਿ ਉਹ ਗਰੁੱਪ ਦੇ ਵਿੱਚ 16 ਤਰੀਕ ਸ਼ਾਮ ਨੂੰ 8 ਵਜੇ ਪੈਂਦੀ ਹੈ। ਇਹਦੇ ਪਿੱਛੇ ਮਤਲਬ ਛੜਯੰਤਰ ਹੈ। ਇੱਥੇ ਦਾ ਬੀਡੀਓ ਦਫ਼ਤਰ ਦਾ ਜਿਹੜਾ ਸੈਕਟਰੀ ਤਰਲੋਕ ਸਿੰਘ ਆ, ਉਹੀ ਹੈਗਾ ਉਹਦੇ ਵਿੱਚ ਪਾਉਂਦਾ ਆ। ਤੇ ਉਹਦੇ ਵਿੱਚ ਜਿਹੜੀ ਨਿਯੁਕਤੀ ਵੀ ਹੋਈ ਆ ਤੇ ਉਹ ਵੀ ਮਤਲਬ ਕਾਨੂੰਨਾਂ ਦੇ ਮੁਤਾਬਕ ਤੇ ਐਸਸੀ ਸਰਪੰਚ ਦੀ ਚੋਣ ਅਧਿਕਾਰਤ ਦੀ ਉਹ ਐਸਸੀ ਪੰਚਾਂ ਵਿੱਚੋਂ ਹੀ ਹੋਣੀ ਸੀ। ਇਸ ਗੱਲ ਨੂੰ ਮੁੱਖ ਰੱਖ ਕੇ ਸਾਡੀ ਜਿਹੜੀ 1 ਨੰਬਰ ਵਾਰਡ ਤੋਂ ਬਲਜੀਤ ਕੌਰ ਪੰਚ ਨੇ ਆਪਣਾ ਪੱਖ ਰੱਖਿਆ ਵੀ ਐਸਸੀ ਸਰਪੰਚੀ ਦੀ ਜਿਹੜੀ ਚੋਣ ਆ ਉਹ ਐਸਸੀ ਪੰਚਾਂ ਵਿੱਚੋਂ ਹੀ ਹੋਣੀ ਚਾਹੀਦੀ ਹੈ। ਬੀਡੀਓ ਨੇ ਉਹਨਾਂ ਨੂੰ ਗੁੰਮਰਾਹ ਕੀਤਾ, ਇਗਨੋਰ ਕੀਤਾ ਵੀ ਨਹੀਂ, ਇਹਦੇ ਵਿੱਚ ਐਸਸੀ ਦਾ ਕੋਈ ਮਾਮਲਾ ਨਹੀਂ ਹੈਗਾ ਤੇ ਅਸੀਂ ਕਿਸੇ ਨੂੰ ਵੀ ਕਰ ਸਕਦੇ ਹਾਂ। ਉਹਨਾਂ ਨੇ 6 ਨੰਬਰ ਵਾਰਡ ਵਾਲੇ ਪੰਚ ਨੂੰ, ਦਿਨੇਸ਼ ਕੁਮਾਰ ਨੂੰ ਅਧਿਕਾਰਤ ਸਰਪੰਚੀ ਦੀ ਚੋਣ ਕਰ ਦਿੱਤੀ ਹੈ, ਜਦ ਕਿ ਨਿਯਮਾਂ ਦੇ ਖਿਲਾਫ ਆ। ਜਦ ਕਿ ਲੈਟਰ ਤਾਂ ਇਹ ਕਹਿੰਦੀ ਆ, ਆਪਣੇ ਡਾਇਰੈਕਟਰ ਇਹ ਕਹਿੰਦਾ ਹੈਗਾ ਵੀ ਜਿਹੜੀ ਕੈਟਾਗਰੀ ਦੇ ਵਿੱਚ ਡੈਥ ਹੋਈ ਹੈ, ਉਸ ਕੈਟਾਗਰੀ ਦੇ ਵਿੱਚ ਉਹਦੀ ਨਿਯੁਕਤੀ ਹੋਣੀ ਚਾਹੀਦੀ ਹੈ। ਤੇ ਇਸ ਗੁੰਮਰਾਹ ਕਰਕੇ ਬੀਡੀਓ ਤੇ ਸੈਕਟਰੀ ਤਰਲੋਕ ਸਿੰਘ ਨੇ ਮਿਲੀ ਸਾਜ਼ਿਸ਼ ਦੇ ਤਹਿਤ ਸਾਡਾ ਐਸਸੀ ਦਾ ਜਿਹੜਾ ਹੱਕ ਆ, ਉਹ ਤੇ ਡਾਕਾ ਵੱਜਿਆ ਪਿਆ ਤੇ ਉਹਨਾਂ ਨੇ ਧੱਜੀਆਂ ਉਡਾਈਆਂ ਪਈਆਂ। ਜਨਰਲ ਕੈਟਾਗਰੀ ਦੇ ਪੰਚ ਨੂੰ ਨਿਰਧਾਰਤ ਪੰਚ ਦਾ ਅਧਿਕਾਰ ਦੇ ਕੇ ਤੇ ਸਾਡੇ ਹੱਕਾਂ ਤੇ ਡਾਕਾ ਵੱਜਿਆ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਐਸਸੀ ਐਕਟ ਦਾ ਪਰਚਾ ਦਰਜ ਕਰਕੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਕੀ ਲੱਗਦਾ ਇਹਦੇ ਪਿੱਛੇ ਕੀ ਸਾਜ਼ਿਸ਼ ਲੱਗਦੀ ਹੈ? ਕੋਈ ਲੈਣ ਦੇਣ ਲੱਗਦਾ? ਕੀ ਵਜ੍ਹਾ ਹੈ ਕਿ ਜਿਹੜਾ ਜਨਰਲ ਕੈਟਾਗਰੀ ਦਾ ਸਰਪੰਚ ਬਣਨਾ ਹੈ ਤੇ ਪੰਚ ਨੂੰ ਉਹਦਾ ਸਰਪੰਚੀ ਦੀ ਪਾਵਰਾਂ ਮਿਲਣੀ ਚਾਹੀਦੀਆਂ ਸੀ ਤੇ ਉਹਨਾਂ ਨੇ ਜਿਹੜਾ ਆ ਐਸਸੀ ਨੂੰ ਮਿਲਣੇ ਚਾਹੀਦੇ ਸੀ ਤੇ ਜਨਰਲ ਨੂੰ ਦਿੱਤੀ।
ਉਹਦੇ ਵਿੱਚ ਦੇਖਣ ਦੇ ਵਿੱਚ ਇਹ ਆਇਆ ਹੈਗਾ ਕਿ ਜਿਹੜਾ ਕੁਛ ਸ਼ੜਯੰਤਰਕਾਰੀ ਨੀਤੀ ਦੇ ਵਿੱਚ ਇਹ ਹੋਇਆ ਹੈ ਨਾ, ਇਹ ਚ ਦੇਣ ਲੈਣ ਮੋਟੀ ਰਕਮ ਦਾ ਲੈਣ ਦੇਣ ਹੋਇਆ, ਉੱਪਰਲੇ ਲੈਵਲ ਤੇ ਵੀ ਹੋ ਸਕਦਾ ਤੇ ਉਹ ਮਤਲਬ ਪਿੰਡ ਦੇ ਲੈਵਲ ਤੇ ਵੀ ਹੋ ਸਕਦਾ। ਜ਼ਰੂਰ ਸਾਨੂੰ ਇਹ ਸ਼ੱਕ ਆ ਵੀ ਇਹਦੇ ਵਿੱਚ ਲੈਣ ਦੇਣ ਦਾ ਤੋਂ ਬਿਨਾਂ ਨਹੀਂ ਹੋ ਸਕਦਾ, ਸਾਨੂੰ ਇਹ ਸ਼ੰਕ ਆ।
ਤੇ ਤੁਸੀਂ ਬੀਡੀਓ ਦਫ਼ਤਰ ਇਕੱਠੇ ਹੋਏ ਆ, ਕੀ ਮਾਮਲਾ ਹੈ ਸਾਰਾ?
ਪਿਛਲੇ ਦਿਨੀਂ ਸਾਡੇ ਪਿੰਡ ਢੇਸੀਆਂ ਕਾਹਨਾ ਜਿਹੜੀ ਸਾਡੇ ਮੌਜੂਦਾ ਸਰਪੰਚ ਬੀਬੀ
ਜਗੀਰੋ ਮਹੇ, ਉਹਨਾਂ ਦੀ ਮੌਤ ਹੋ ਗਈ ਔਰ ਉਸ ਤੋਂ ਉਪਰੰਤ ਇੱਕ ਜਿਹੜੀ ਚਿੱਠੀ ਜਿਹੜੀ ਆ ਬੀਡੀਓ ਦਫ਼ਤਰ ਤੋਂ ਜਾਰੀ ਹੁੰਦੀ ਆ, ਪੰਚਾਂ ਨੂੰ ਕਿਹਾ ਜਾਂਦਾ ਵੀ ਕਿ ਤੁਹਾਡੇ ਜਿਹੜੀ ਆ ਅਧਿਕਾਰਤ ਪੰਚ ਦੀ ਚੋਣ ਕਰਨੀ ਆ, ਤੁਸੀਂ ਸਵੇਰੇ 17 ਤਰੀਕ ਨੂੰ 10 ਵਜੇ ਪਹੁੰਚੋ। ਔਰ ਉਹ ਚਿੱਠੀ ਆਉਣ ਤੇ ਉੱਪਰ, ਕਿਉਂਕਿ ਸਾਡੇ ਪਿੰਡ 'ਚ ਕੋਈ ਪੰਚਾਂ ਦੇ ਵਿੱਚ ਧੜੇਬੰਦੀ ਨਹੀਂ ਹੈ, ਕਾਮਨਲੀ ਪੰਚ ਲੋਕਾਂ ਨੇ ਵਧੀਆ ਬਣਾਏ ਆ। ਪਰ ਜਦੋਂ ਇੱਥੇ ਪੰਚ ਆਪਣੇ ਆਏ, ਜਿਹੜਾ ਕਿ ਉਹਨਾਂ ਦਾ ਰਾਈਟ ਬਣਦਾ ਕਿ ਬੀਡੀਓ ਦਫ਼ਤਰ ਦਾ ਜਦੋਂ ਵੀ ਕੋਈ ਨੋਟਿਸ ਆਉਂਦਾ ਜਾਂ ਚਿੱਠੀ ਆਉਂਦੀ ਆ, ਉਹਦੇ ਤਹਿਤ ਉਹ ਬੀਡੀਓ ਦਫ਼ਤਰ ਪਹੁੰਚੇ ਆ। ਔਰ ਜਦੋਂ ਬੀਡੀਓ ਸਾਹਿਬ ਨੇ ਉਹਨਾਂ ਨੂੰ ਆਉਂਦਿਆਂ ਹੀ ਸਾਰ ਉਹਨਾਂ ਨੂੰ ਕਾਰਵਾਈ, ਮਤਲਬ ਜਿਹੜੀ ਅਧਿਕਾਰਤ ਪੰਚ ਦੀ ਚੋਣ ਦੀ ਪ੍ਰਕਿਰਿਆ ਹੁੰਦੀ ਆ, ਔਰ ਉਹਦੇ ਤਹਿਤ ਉਹਨਾਂ ਨੂੰ ਪੁੱਛਣਾ ਹੁੰਦਾ ਵੀ ਮਤਲਬ ਤੁਹਾਡੇ ਚੋਂ ਕੌਣ ਜਨਰਲ ਆ, ਤੁਹਾਡੇ ਚ ਕਿਹੜੇ ਮਤਲਬ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਜਿਹੜੀ ਢੇਸੀਆਂ ਕਾਹਨਾ ਦੇ ਮੌਜੂਦਾ ਸਰਪੰਚ ਸੀਗੇ, ਉਹ ਰਿਜ਼ਰਵ ਸੀਟ ਤੋਂ, ਐਸਸੀ ਰਿਜ਼ਰਵ ਜਿਹੜੇ ਆ ਉਹ ਸੀਟ ਤੋਂ ਜਿੱਤੇ ਸੀ ਔਰ ਉਹਨਾਂ ਦੀ ਮੌਤ ਹੋਣ ਕਾਰਨ ਉਹਨਾਂ ਦੀ ਜਿਹੜੀ ਇਹ ਖਾਲੀ ਹੋਈ ਜਗ੍ਹਾ ਆ, ਉਹਨੂੰ ਅਧਿਕਾਰਤ ਪੰਚ ਦੇ ਤੌਰ ਤੇ ਇੱਕ ਨਿਯੁਕਤੀ ਕਰਨੀ ਸੀ, ਜਿਹਦੇ ਵਿੱਚ ਸਰਕਾਰ ਦੇ ਨਿਯਮ, ਸਰਕਾਰ ਦਾ ਪੰਚਾਇਤੀ ਰਾਜ ਐਕਟ ਔਰ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਚੋਣ ਕਰਨੀ ਸੀ। ਜਦੋਂ ਇੱਥੇ ਆਏ ਤਾਂ ਉਹਨਾਂ ਨੇ ਕਿਹਾ ਵੀ
ਕਿਹਨੇ ਬਣਨਾ? ਇੱਕ ਪੰਚ ਨੇ ਕਿਹਾ
ਵੀ ਦਿਨੇਸ਼ ਚੰਦਰ ਨੂੰ ਬਣਾ ਦਿਓ, ਜਿਹੜਾ ਕਿ ਜਨਰਲ ਵਾਰਡ 6 ਨੰਬਰ ਵਾਰਡ ਦੇ ਵਿੱਚੋਂ ਜਿੱਤਿਆ ਆ। ਔਰ ਉਹ ਜਿਹੜਾ ਉਹਨੂੰ ਇੱਕਦਮ ਬਿਨਾਂ ਦੂਜੇ ਪੰਚਾਂ ਦੀ ਹੋਰ ਸਲਾਹ ਲਿਆ ਤੇ ਵੀ ਠੀਕ ਹੈ, ਇਹਦੇ ਨਾਲ ਪੰਜ ਪੰਚ ਆ, ਤਾਂ ਇਹਨੂੰ ਅਸੀਂ ਅਧਿਕਾਰਤ ਪੰਚ ਬਣਾ ਦਿੱਤਾ ਗਿਆ। ਪਰ ਜਦੋਂ ਉੱਥੇ ਮੌਜੂਦ ਸਾਡੀ ਜਿਹੜੀ ਬਲਜੀਤ ਕੌਰ ਮੈਂਬਰ ਪੰਚਾਇਤ ਆ, ਉਹਨੇ ਗੱਲ ਰੱਖੀ ਕਿ ਜਿਹੜਾ ਇਹ ਐਸਸੀ ਕੈਟਾਗਰੀ ਨਾਲ ਸੰਬੰਧਿਤ ਅਧਿਕਾਰਤ ਪੰਚ ਬਣਨਾ, ਬੀਡੀਓ ਸਾਹਿਬ ਤੁਸੀਂ ਮਤਲਬ ਇਦਾਂ ਇਹ ਆਪਾਂ ਐਸਸੀ ਨੂੰ ਬਣਾਉਣਾ ਚਾਹੀਦਾ। ਉਹ ਕਹਿੰਦਾ, ਬੀਬਾ ਚਾਹੇ ਤੁਸੀਂ ਜਿੰਨੇ ਐਸਸੀ ਪੰਚ ਆ ਨਾ ਜਿਹੜੇ ਤਿੰਨ ਚਾਰ, ਉਹ ਆਉਂਦੇ ਵੀ ਨਾ, ਤਾਂ ਵੀ ਇਹਦੇ ਨਾਲ ਪੰਚ ਜਿਹੜੇ ਪੰਜ ਪੰਜ ਕੋਰਮ ਪੂਰਾ ਆ, ਮੈਂ ਬਣਾ ਦਿੱਤੇ ਆ। ਪਰ ਅੱਜ ਜਦੋਂ ਅਸੀਂ ਇਹ ਸਾਰਾ ਗੱਲ ਪਿੰਡ 'ਚ ਪਹੁੰਚੀ, ਕਿਉਂਕਿ ਪਾਪੂਲੇਸ਼ਨ ਅਨੁਸੂਚਿਤ ਜਾਤੀ ਦੀ ਬਹੁਤ ਜ਼ਿਆਦਾ ਆ ਢੇਸੀਆਂ ਕਾਹਨਾ 'ਚ, ਔਰ ਉਹਦੇ ਤਹਿਤ ਜਦੋਂ ਇਹ ਸਾਰਾ ਇਸ ਚੀਜ਼ ਨੂੰ ਖੰਗਾਲਿਆ ਗਿਆ, ਪੜ੍ਹੇ ਗਏ ਐਕਟ, ਤਾਂ ਉੱਥੇ ਸਾਫ਼-ਸਾਫ਼ ਲਿਖਿਆ ਆ, ਜਿਸ ਕੈਟੇਗਰੀ ਦੀ ਸੀਟ ਖਾਲੀ ਹੋਈ ਆ, ਉਹਦੇ ਤਹਿਤ ਹੀ ਉਸੇ ਕੈਟੇਗਰੀ ਦੇ ਵਿੱਚੋਂ ਜਿਹੜਾ ਅਧਿਕਾਰਤ ਪੰਚ ਚੁਣਿਆ ਜਾਣਾ ਸੀ, ਜਿਹੜਾ ਕਿ ਨਿਯਮਾਂ ਦੇ ਖਿਲਾਫ, ਪੰਚਾਇਤੀ ਰਾਜ ਐਕਟ ਦੇ ਖਿਲਾਫ ਹੋਇਆ, ਜਿਹੜਾ ਕਿ ਸੰਵਿਧਾਨ ਦੇ ਖਿਲਾਫ ਹੋਇਆ। ਔਰ ਇਹ ਜਿਹੜੀਆਂ ਵਰਤੋਂ ਕੀਤੀ ਗਈ ਬੀਡੀਓ ਸਾਹਿਬ ਵੱਲੋਂ, ਇਹ ਬਿਲਕੁਲ ਪੰਚਾਇਤੀ ਰਾਜ ਐਕਟ ਦੇ ਖਿਲਾਫ ਕੀਤੀ ਆ ਉਹਨਾਂ ਨੇ। ਇਹ ਜਿੱਥੇ ਭਗਵੰਤ ਮਾਨ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਭ੍ਰਿਸ਼ਟਾਚਾਰ ਖਤਮ ਕਰਨਾ, ਤਾਂ ਇੱਥੋਂ ਤਾਂ ਸਮਝ ਆਉਂਦੀ ਹੈ ਕਿ ਇਹ ਵੱਡਾ ਲੈਣ ਦੇਣ ਹੋ ਕੇ ਜਿਹੜਾ ਅਹੁਦਾ ਦਿੱਤਾ ਗਿਆ ਆ। ਔਰ ਜਿੱਥੇ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ, ਤੇ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਪਿੱਛੇ ਲਗਾ ਕੇ ਤੁਹਾਨੂੰ ਵੀ ਅਸੀਂ ਬਾਬਾ ਸਾਹਿਬ ਦੀ ਸੋਚ ਦਾ ਪੰਜਾਬ ਬਣਾਉਣਾ, ਉੱਥੇ ਬਾਬਾ ਸਾਹਿਬ ਦੁਆਰਾ ਦਿੱਤੇ ਗਏ ਅਧਿਕਾਰ, ਉਹਨਾਂ ਦੁਆਰਾ ਦਿੱਤੇ ਸੰਵਿਧਾਨਕ ਹੱਕ, ਜਿਹੜੇ ਰਾਖਵੇਂ ਅਧਿਕਾਰ ਆ, ਉਹਨਾਂ ਨੂੰ ਵੀ ਭਗਵੰਤ ਮਾਨ ਦੀ ਸਰਕਾਰ ਦੇ ਅੰਦਰ ਰਿਸ਼ਵਤ, ਵੱਡੀ ਭ੍ਰਿਸ਼ਟਾਚਾਰੀ ਦੇ ਤਹਿਤ ਖੋਹਿਆ ਜਾ ਰਿਹਾ। ਉਹਦਾ ਸਬੂਤ ਇਹ ਪਿੰਡ ਢੇਸੀਆਂ ਕਲਾਂ ਦੀ ਹੋਈ ਚੋਣ ਆ ਔਰ ਸਾਡੇ ਕੋਲ ਬਕਾਇਦਾ ਡਾਇਰੈਕਟਰ ਦੀਆਂ ਚਿੱਠੀਆਂ ਆ ਔਰ ਉਹਦੇ ਹਵਾਲੇ ਆ ਔਰ ਪੰਚਾਇਤੀ ਰਾਜ ਐਕਟ ਦੀ ਪੂਰੀ ਵਿਆਖਿਆ ਆ ਵੀ ਕਿੱਦਾਂ ਚੋਣ ਹੋਣੀ ਆ, ਕਿੱਦਾਂ ਚੋਣ ਹੋਣੀ ਚਾਹੀਦੀ ਸੀ। ਔਰ ਜਦੋਂ ਸਾਡੇ ਪੰਚਾਇਤ ਮੈਂਬਰ ਨੇ ਇਹ ਪੱਖ ਰੱਖਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਿਲਕੁਲ ਉਹਨਾਂ ਨੇ ਨਜ਼ਰਅੰਦਾਜ਼ ਕਰ ਦਿੱਤਾ ਔਰ ਪੂਰੀ ਧੱਕੇਸ਼ਾਹੀ ਕਰਕੇ ਇਹ ਅਧਿਕਾਰਤ ਪੰਚ ਬਣਾ ਕੇ ਸਾਡੇ ਪਿੰਡ ਦੇ ਵਿੱਚ ਵੱਡੇ ਧੜੇਬੰਦੀ, ਵੱਡਾ ਇਦਾਂ ਦਾ ਮਾਹੌਲ ਬਣਾਤਾ, ਜਿਹਦੇ ਤਹਿਤ ਕੋਈ ਵੀ ਯਾਨੀ ਕਿ ਕੱਲ੍ਹ ਨੂੰ ਝਗੜਾ ਲੜਾਈ ਵੀ ਹੋ ਸਕਦੀ ਆ। ਕਿਉਂਕਿ ਜਦੋਂ ਪਿੰਡ ਦੇ ਵਿੱਚ ਪੰਚਾਇਤ ਬਣਦੀ, ਉਹਨੇ ਵਿਕਾਸ ਕਰਨਾ ਹੁੰਦਾ। ਵਿਕਾਸ ਦੇ ਮੁੱਦੇ ਤੋਂ ਭਟਕਾ ਕੇ ਪੰਚਾਇਤ ਨੂੰ ਕਾਨੂੰਨੀ ਪ੍ਰਕਿਰਿਆ ਵਿੱਚ ਲੜਾਈ ਝਗੜੇ 'ਚ ਪਾ ਦਿੱਤਾ। ਇਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਅੱਜ ਅਸੀਂ ਬੀਡੀਓ ਦਫ਼ਤਰ ਆਏ ਸੀ ਔਰ ਅੱਜ ਜਦੋਂ ਅਸੀਂ ਆਏ ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਉਹਨਾਂ ਨੇ ਪਿੰਡ ਵਾਸੀਆਂ ਨੇ ਆਉਣਾ ਤੇ ਮੌਕੇ ਤੋਂ ਇੱਥੋਂ ਬੀਡੀਓ ਸਾਹਿਬ ਵੀ ਚਲੇ ਗਏ, ਫਰਾਰ ਹੋ ਗਏ ਤੇ ਨਾਲ ਸੈਕਟਰੀ, ਕੋਈ ਸੰਬੰਧਿਤ ਅਧਿਕਾਰੀ ਨਹੀਂ ਰਿਹਾ। ਤੋਂ ਅਸੀਂ ਆਪਣੀ ਜਿਹੜੀ ਗੱਲ ਆ ਉਹ ਤੁਹਾਡੇ ਮਾਧਿਅਮ ਰਾਹੀਂ ਪੂਰੀ ਸਰਕਾਰ ਨੂੰ ਪਹੁੰਚਾਉਣਾ ਚਾਹੁੰਦੇ ਆ। ਫੌਰਨ ਇਹਨਾਂ ਤੇ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਜਿਹੜਾ ਆ ਉਹ ਜਿੱਥੇ ਇਹਨਾਂ ਨੇ ਐਸਸੀ ਅਧਿਕਾਰਾਂ ਤੇ ਡਾਕਾ ਮਾਰਿਆ, ਇਹਨਾਂ ਨੂੰ ਸਸਪੈਂਡ ਕਰਤੇ ਇਹਨਾਂ ਦੇ ਕਾਨੂੰਨੀ ਕਾਰਵਾਈ ਤਹਿਤ ਐਸਸੀ ਐਸਟੀ ਪਰਚਾ ਦਰਜ ਹੋਣਾ ਚਾਹੀਦਾ, ਇਹ ਸਾਡੀ ਮੰਗ ਹੈ।
ਤੇ ਹੁਣ ਤੁਹਾਡਾ ਜਿੱਦਾਂ ਅਗਲਾ ਕੀ ਐਕਸ਼ਨ ਹੋਊਗਾ, ਜਿੱਦਾਂ ਬੀਡੀਓ ਸਾਹਿਬ ਨਹੀਂ ਹੈਗੇ, ਸੈਕਟਰੀ ਸਾਹਿਬ ਨਹੀਂ ਹੈਗੇ?
ਦੇਖੋ, ਅਸੀਂ ਆਪਣੀ ਗੱਲ ਰੱਖਣ ਆਏ ਆ, ਗੱਲ ਸੰਬੰਧਿਤ ਅਧਿਕਾਰੀ ਨੂੰ ਐਪਲੀਕੇਸ਼ਨ ਦੇਵਾਂਗੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਕੀ ਐਕਸ਼ਨ?
ਫਿਰ ਸਾਡੇ ਕੋਲ ਇੱਕ ਰਾਈਟ ਆ ਆਪਣੀ ਆਵਾਜ਼ ਬੁਲੰਦ ਕਰਨ ਲਈ। ਅਸੀਂ ਪ੍ਰੋਟੈਸਟ ਕਰਾਂਗੇ, ਧਰਨਾ ਲਗਾਵਾਂਗੇ ਔਰ ਜਿਹੜੇ ਇਹ ਇਦਾਂ ਦੇ ਭ੍ਰਿਸ਼ਟ ਅਧਿਕਾਰੀ ਆ, ਜਿਹੜੇ ਨਿਯਮਾਂ ਨੂੰ ਛਿੱਕੇ ਟੰਗ ਕੇ ਲੋਕਾਂ ਨਾਲ ਧੱਕਾ ਕਰਦੇ ਆ, ਇਹਨਾਂ ਨੂੰ ਪੂਰਾ ਸਬਕ ਸਿਖਾਵਾਂਗੇ ਤਾਂ ਕਿ ਪੰਜਾਬ ਦੇ ਬਾਕੀ ਪਿੰਡਾਂ ਦੇ ਵਿੱਚ ਵੀ ਇਦਾਂ ਦੀ ਜਿਹੜੀ ਘਟਨਾ ਨਾ ਵਾਪਰੇ, ਨਾ ਹੱਕਾਂ ਤੇ ਡਾਕਾ ਵੱਜੇ। ਰਾਖਵਾਂਕਰਨ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਲੈ ਕੇ ਦਿੱਤਾ, ਉਹ ਕਿਸੇ ਦੀ ਇਹ ਪਰਸਨਲ ਜਗੀਰ ਨਹੀਂ ਹੈ, ਉਹ ਸਾਡਾ ਹੱਕ ਆ, ਅਸੀਂ ਆਪਣਾ ਹੱਕ ਲੈ ਕੇ ਰਵਾਂਗੇ।